ਹਾਂਜੀ, ਸਵਾਗਤ ਹੈ ਜੀ ਤੁਹਾਡਾ PUNJAB GYAN DARPAN channel ਤੇ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਦੀ ਵੀਡੀਓ ਦੇ ਵਿੱਚ ਇੱਕ ਬੇਹੱਦ ਜ਼ਰੂਰੀ ਜਾਣਕਾਰੀ ਮੈਂ ਤੁਹਾਡੇ ਸਭ ਦੇ ਨਾਲ ਸਾਂਝੀ ਕਰ ਰਿਹਾ। ਤੁਸੀਂ ਪੜ੍ਹ ਲਿਆ ਹੋਵੇਗਾ ਕਿ ਇੱਕ ਛੋਟੀ ਜਿਹੀ ਗਲਤਫਹਿਮੀ ਕਰਕੇ ਹੋਇਆ ਪੰਜਾਹ ਲੱਖ ਰੁਪਏ ਦਾ ਨੁਕਸਾਨ, ਸਾਰਾ ਪਰਿਵਾਰ ਪਰੇਸ਼ਾਨ ਤੇ ਤੁਸੀਂ ਵੀ ਰਹਿਣਾ ਸਾਵਧਾਨ। ਇਸ ਘਟਨਾ ਦਾ, ਇਸ ਗੱਲਬਾਤ ਦਾ ਤੁਹਾਡੀ ਜ਼ਿੰਦਗੀ ਨਾਲ ਕੀ ਲੈਣਾ ਦੇਣਾ, ਇਹ ਤੁਸੀਂ ਦੋ ਚਾਰ ਮਿੰਟਾਂ ਦੇ ਵਿੱਚ ਪੂਰੀ ਵੀਡੀਓ ਸੁਣ ਕੇ ਇਹ ਜਾਣਕਾਰੀ ਤੁਸੀਂ ਹਾਸਲ ਕਰਿਓ ਔਰ ਵੱਧ ਤੋਂ ਵੱਧ ਆਪਣੇ ਦੋਸਤਾਂ, ਮਿੱਤਰਾਂ, ਪਰਿਵਾਰ ਦੇ ਮੈਂਬਰਾਂ ਨਾਲ ਵੀ ਇਹਨੂੰ ਸਾਂਝਾ ਕਰਿਓ। ਗੱਲ ਵੀਰੋ ਇਸ ਤਰ੍ਹਾਂ ਹੈ ਕਿ ਆਪਾਂ ਸਾਰੇ ਕਦੇ ਵੀ ਜ਼ਿੰਦਗੀ ਦੇ ਵਿੱਚ ਕਿਸੇ ਬੈਂਕ ਦੇ ਵਿੱਚ ਨਵਾਂ ਅਕਾਊਂਟ ਖੁਲਾਉਂਦੇ ਆ ਜਾਂ ਕੋਈ ਆਪਾਂ ਬੈਂਕ ਤੋਂ ਲੋਨ ਲੈਂਦੇ ਆ ਜਾਂ ਆਪਣੀ ਇਨਕਮ ਟੈਕਸ ਦੇ ਵਿੱਚ ਟੈਕਸ ਤੋਂ ਛੁਟਕਾਰਾ ਪਾਉਣ ਵਾਸਤੇ ਸੇਵਿੰਗ ਕਰਦੇ ਆ, ਕੋਈ ਬੀਮਾ ਪਾਲਿਸੀ ਲੈਂਦੇ ਆ ਜਾਂ ਕੋਈ ਵੀ L I C L I C the policy, ਕੋਈ ਬੱਚਿਆਂ ਦੇ ਨਾਂ ਤੇ ਕੋਈ ਬੀਮਾ ਪਾਲਿਸੀ ਆਪਾਂ ਲੈਂਦੇ ਆ, ਤਾਂ ਸਾਰੀਆਂ ਪਾਲਿਸੀਆਂ ਦੇ ਵਿੱਚ ਆਪਾਂ ਕਿਸ਼ਤ ਭਰਦੇ ਆ। ਉਹ ਕਿਸ਼ਤ ਜਿਹੜੀ ਤੁਹਾਡੀ ਮੰਥਲੀ ਵੀ ਹੋ ਸਕਦੀ ਹੈ, ਹਰ ਮਹੀਨੇ ਬਾਅਦ, ਉਹ ਕੁਆਟਰਲੀ ਤਿੰਨ ਮਹੀਨੇ ਬਾਅਦ, ਉਹ ਛੇ ਮਹੀਨੇ ਬਾਅਦ ਜਾਂ ਸਾਲਾਨਾ ਵੀ ਕਿਸ਼ਤ ਪਾਲਿਸੀਆਂ ਦੇ ਵਿੱਚ ਹੁੰਦੀ ਹੈ। ਪਰ ਜਿਹੜੇ ਨੁਕਸਾਨ ਦੀ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਕਿ ਇੱਕ ਤਾਂ ਜਦੋਂ ਆਪਾਂ ਅਕਾਊਂਟ ਓਪਨ ਕਰਦੇ ਆ, ਮੈਂ ਤੁਹਾਨੂੰ S B I bank ਦੀ ਉਦਾਹਰਨ ਦੇ ਦਿੰਦਾ, ਬਾਕੀ ਬੈਂਕਾਂ ਦੇ ਵਿੱਚ ਵੀ ਹੁੰਦਾ ਇਸੇ ਤਰ੍ਹਾਂ ਕਿ ਬੈਂਕ ਵੱਲੋਂ ਪੰਜ ਸੌ ਰੁਪਇਆ ਲੈ ਕੇ ਜਿਹੜਾ ਦਸ ਲੱਖ ਦਾ ਬੀਮਾ ਕੀਤਾ ਜਾਂਦਾ ਹੈ ਉਸ ਬੰਦੇ ਦਾ ਜਿਹਦਾ ਅਕਾਊਂਟ ਖੋਲ੍ਹਿਆ ਜਾਂਦਾ, ਕਿ ਜ਼ਿੰਦਗੀ ਵਿੱਚ ਉਹਦੇ ਨਾਲ ਦੁਰਘਟਨਾ ਦੇ ਵਿੱਚ ਕਦੇ ਕੋਈ ਨੁਕਸਾਨ ਹੋ ਜਾਵੇ ਤਾਂ ਉਹਦੇ ਪਰਿਵਾਰ ਨੂੰ ਦਸ ਲੱਖ ਰੁਪਏ ਦਿੱਤਾ ਜਾਂਦਾ ਹੈ। ਜੇ ਹਜ਼ਾਰ ਰੁਪਇਆ ਆਪਾਂ ਦਿੰਦੇ ਹਾਂ ਅਕਾਊਂਟ ਓਪਨ ਕਰਨ ਵੇਲੇ ਔਰ ਇਹ ਆਪਣਾ ਪਰਸਨਲ ਐਕਸੀਡੈਂਟਲ ਇੰਸ਼ੋਰੈਂਸ ਆਪਾਂ ਖੁਲਾਉਂਦੇ ਆ, ਤਾਂ ਫਿਰ ਵੀਹ ਲੱਖ ਦਾ ਬੀਮਾ ਕੀਤਾ ਜਾਂਦਾ ਹੈ। ਸਾਲ ਦੀ ਕਿਸ਼ਤ ਹੁੰਦੀ ਹਜ਼ਾਰ ਰੁਪਇਆ। ਹੁਣ ਉਸੇ ਤਰ੍ਹਾਂ ਦੀ ਇੱਕ ਪਾਲਿਸੀ ਹੁੰਦੀ ਹੈ ਜਿਹਨੂੰ ਟਰਮ ਪਲਾਨ ਕਹਿੰਦੇ ਨੇ। ਜਿਹੜੇ ਫੌਜੀ ਵੀਰ ਆ ਉਹ ਜਾਣਦੇ ਹੋਣਗੇ, ਆਰਮੀ ਦੇ ਵਿੱਚ A G I army group insurance ਵੱਲੋਂ ਇਹ ਜਿਹੜਾ ਕੀਤਾ ਜਾਂਦਾ ਕਿ ਕੋਈ ਵੀ ਫੌਜੀ ਜਵਾਨ ਫੌਜ ਵਿੱਚ ਡਿਊਟੀ ਕਰਦੇ ਆ, ਅਗਰ ਉਹ ਸ਼ਹੀਦ ਹੋ ਜਾਂਦਾ ਤਾਂ ਉਹਦੇ ਪਰਿਵਾਰ ਨੂੰ ਜਿਹੜਾ ਪੰਜਾਹ ਲੱਖ ਰੁਪਏ ਦਿੱਤਾ ਜਾਂਦਾ ਔਰ ਉਹ ਜਿਹੜਾ ਪੈਸਾ ਉਹਦੀ ਹਰ ਮਹੀਨੇ ਕਿਸ਼ਤ ਕੱਟੀ ਜਾਂਦੀ ਹੈ। ਇਸੇ ਤਰ੍ਹਾਂ ਹੀ ਸਿਵਲ ਦੇ ਵਿੱਚ ਵੀ, ਬੈਂਕਾਂ ਦੇ ਵਿੱਚ ਵੀ ਜਿਹੜੇ ਲੋਕ ਨੌਕਰੀ ਕਰਦੇ ਨੇ, ਕੋਈ ਰਿਸਕ ਵਾਲਾ ਕੰਮ ਕਰਦੇ ਨੇ, ਜਿਨ੍ਹਾਂ ਨੂੰ ਇਹ ਅਹਿਸਾਸ ਹੋ ਜਾਂਦਾ ਹੈ ਕਿ ਅੱਜ ਅਸੀਂ ਠੀਕ ਠਾਕ ਹੈ, ਕੱਲ੍ਹ ਨੂੰ ਪ੍ਰਮਾਤਮਾ ਦਾ ਪਤਾ ਨਹੀਂ ਕੋਈ ਐਸੀ ਅਣਹੋਣੀ ਵਾਪਰ ਜਾਵੇ, ਸਾਡੀ ਜ਼ਿੰਦਗੀ ਦੇ ਵਿੱਚ ਕੋਈ ਦੁਰਘਟਨਾ ਹੋ ਜਾਵੇ ਤੇ ਮੇਰੇ ਪਰਿਵਾਰ ਨੂੰ, ਮੇਰੇ ਬੱਚਿਆਂ ਨੂੰ ਜ਼ਿੰਦਗੀ ਦੇ ਵਿੱਚ ਬਹੁਤੀਆਂ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ, ਤਾਂ ਲੋਕ ਆਪਣਾ ਟਰਮ ਪਲਾਨ ਖੁਲਵਾ ਲੈਂਦੇ ਨੇ। ਸੋ ਇਸੇ ਤਰ੍ਹਾਂ ਦੀ ਘਟਨਾ ਦੀ ਜ਼ਿਕਰ ਜਿਹੜਾ ਮੈਂ ਤੁਹਾਡੇ ਨਾਲ ਕਰ ਰਿਹਾ ਕਿ ਆਪਣੇ ਬਠਿੰਡਾ ਰਿਫਾਈਨਰੀ ਦੇ ਵਿੱਚ ਇੱਕ ਪਰਿਵਾਰ ਦਾ ਮੈਂਬਰ, ਜਿਹੜਾ ਮੁਖੀ ਮੈਂਬਰ ਜਿਹਦੇ ਉੱਪਰ ਸਾਰਾ ਪਰਿਵਾਰ ਚੱਲਦਾ ਸੀ, ਉਹਨੇ ਆਪਣਾ ਕਿਸੇ ਬੈਂਕ ਦੇ ਵਿੱਚੋਂ ਬਾਈ ਹਜ਼ਾਰ ਰੁਪਇਆ ਮਹੀਨੇ ਦੀ ਕਿਸ਼ਤ ਦੇ ਹਿਸਾਬ ਨਾਲ ਆਪਣਾ ਪੰਜਾਹ ਲੱਖ ਦਾ ਬੀਮਾ ਕਰਾਇਆ ਹੋਇਆ ਸੀ, ਟਰਮ ਪਲਾਨ। ਹੁਣ ਉਹਦੀ ਜਦੋਂ ਵੀ ਆਪਾਂ ਕੋਈ ਬੀਮਾ ਪਾਲਿਸੀ ਲੈਂਦੇ ਆ ਤਾਂ ਉਹਦੀ ਜਿਹੜੀ ਕਿਸ਼ਤ ਆਪਾਂ ਨੂੰ ਹਰ ਮਹੀਨੇ ਭਰਨੀ ਪੈਂਦੀ ਹੈ, ਜਿਹਨੂੰ ਆਪਾਂ ਰਿਨਿਊਵਲ ਕਹਿੰਦੇ ਆ।
ਹੁਣ ਉਹਦੇ ਵਿੱਚ ਜੇ ਤੁਹਾਡੀ ਕਿਸ਼ਤ ਮਹੀਨਾਵਾਰ ਹੈ ਜਾਂ ਤਿੰਨ ਮਹੀਨਿਆਂ ਤੋਂ ਆ ਜਾਂ ਛੇ ਮਹੀਨਿਆਂ ਤੋਂ ਹੈ, ਤਾਂ ਤੁਸੀਂ ਕਿਸ਼ਤ ਭਰਦੇ ਹੋ ਔਰ ਤੁਹਾਡਾ ਆਟੋ ਡੈਬਿਟ ਨਹੀਂ ਲੱਗਾ ਹੋਇਆ, ਮੰਨ ਲਓ ਤੁਸੀਂ ਖੁਦ ਭਰਦੇ ਹੋ ਜਾ ਕੇ ਜਾਂ ਤੁਸੀਂ ਆਨਲਾਈਨ ਗੂਗਲ ਪੇ, ਫੋਨ ਪੇ ਤੋਂ ਭਰਦੇ ਹੋ, ਤਾਂ ਤੁਸੀਂ ਪੰਦਰਾਂ ਦਿਨ ਤੁਹਾਨੂੰ ਕੰਪਨੀ ਦਿੰਦੀ ਹੈ, ਤੁਸੀਂ ਕਿਸ਼ਤ ਭਰਨ ਦੀ ਡੇਟ ਤੋਂ ਲੈ ਕੇ ਅਗਲੇ ਪੰਦਰਾਂ ਦਿਨ ਦੇ ਵਿੱਚ ਕਿਸ਼ਤ ਭਰ ਸਕਦੇ ਹੋ। ਤੁਹਾਡੀ ਪਾਲਿਸੀ ਜਿਹੜੀ ਚੱਲਦੀ ਰਹੇਗੀ ਔਰ ਤੁਹਾਡੇ ਨਾਲ ਕੁਝ ਦੁਰਘਟਨਾ ਹੋਣ ਦੀ ਹਾਲਤ ਵਿੱਚ ਤੁਹਾਡੇ ਪਰਿਵਾਰ ਨੂੰ ਪੂਰਾ ਪੈਸਾ ਮਿਲ ਜਾਏਗਾ। ਪਰ ਜੇਕਰ ਉਹ ਪੰਦਰਾਂ ਦਿਨ ਤੁਸੀਂ ਕਿਸ਼ਤ ਨਹੀਂ ਭਰਦੇ, ਤਾਂ ਸੋਲ੍ਹਵੇਂ ਦਿਨ ਤੁਹਾਡਾ ਜਿਹੜਾ ਬੀਮਾ ਉਹ ਖਤਮ ਹੋ ਜਾਂਦਾ ਹੈ, ਚਾਹੇ ਤੁਹਾਡੀ ਪਾਲਿਸੀ ਨੂੰ ਚੱਲਦੇ ਨੂੰ ਕਿੰਨੇ ਵੀ ਸਾਲ ਹੋ ਗਏ ਹੈ। ਪਰ ਜੇ ਤੁਹਾਡੀ ਸਾਲਾਨਾ ਕਿਸ਼ਤ ਹੈ, ਤਾਂ ਤੁਹਾਨੂੰ ਕੰਪਨੀ ਇੱਕ ਮਹੀਨਾ ਐਕਸਟਰਾ ਦਿੰਦੀ ਹੈ ਕਿ ਤੁਸੀਂ ਜੇ ਕਿਸ਼ਤ ਨਹੀਂ ਭਰੀ ਹੈ ਤਾਂ ਤੁਸੀਂ ਇੱਕ ਮਹੀਨਾ ਹੋਰ ਆ ਤੁਸੀਂ ਭਰ ਦਿਓ। ਜੇ ਇੱਕ ਮਹੀਨੇ ਵਿੱਚ ਕਿਸ਼ਤ ਤੁਸੀਂ ਨਹੀਂ ਭਰਦੇ, ਤਾਂ ਤੁਹਾਡਾ ਭਾਵੇਂ ਪੰਜਾਹ ਲੱਖ ਦਾ ਬੀਮਾ ਜਾਂ ਕਰੋੜ ਦਾ ਬੀਮਾ ਉਹ ਖਤਮ ਹੋ ਜਾਣਾ ਹੈ। ਤੁਹਾਡੇ ਕੱਲ੍ਹ ਨੂੰ ਨਾਲ ਕੋਈ ਦੁਰਘਟਨਾ ਹੋਣ ਦੀ ਹਾਲਤ ਵਿੱਚ ਤੁਹਾਡੇ ਪਰਿਵਾਰ ਨੂੰ ਉਹ ਪੈਸਾ ਨਹੀਂ ਮਿਲਣਾ, ਨਹੀਂ ਤਾਂ ਬਹੁਤ ਜ਼ਿਆਦਾ ਖੱਜਲ ਖੁਆਰ ਪਰਿਵਾਰ ਨੂੰ ਹੋਣਾ ਪੈਂਦਾ ਹੈ। ਹੁਣ ਮੈਂ ਤੁਹਾਨੂੰ ਇੱਕੋ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਚਾਹੇ ਲੋਨ ਲੈਣ ਸਮੇਂ, ਅਕਾਊਂਟ ਓਪਨ ਕਰਨ ਸਮੇਂ ਆਪਦੀ ਮਰਜ਼ੀ ਨਾਲ ਕੋਈ ਬੀਮਾ ਪਾਲਿਸੀ ਖੋਲ੍ਹੀ ਹੈ, ਕੋਈ ਬੱਚਿਆਂ ਦੇ ਨਾਂ ਤੋਂ ਕੋਈ ਸਕੀਮ ਲਈ ਹੈ, ਜੇ ਤਾਂ ਤੁਹਾਡੀ ਕਿਸ਼ਤ ਹੈਗੀ ਆ ਪੰਜਾਹ ਹਜ਼ਾਰ, ਲੱਖ ਜਾਂ ਬਹੁਤ ਜ਼ਿਆਦਾ, ਤਾਂ ਠੀਕ ਆ, ਤੁਸੀਂ ਬੀਮਾ ਪਾਲਿਸੀ ਦੀ ਕੰਪਨੀ ਦੇ ਵਿੱਚ ਜਾ ਕੇ ਚੈੱਕ ਦਿੰਦੇ ਹੋ ਜਾਂ ਕੈਸ਼ ਜਮ੍ਹਾਂ ਕਰਾਉਂਦੇ ਹੋ ਜਾਂ ਕਿਵੇਂ ਕਰਾਉਂਦੇ ਹੋ, ਤੁਹਾਡੀ ਮਰਜ਼ੀ ਹੈ, ਜਾਂ ਕ੍ਰੈਡਿਟ ਕਾਰਡ ਤੋਂ ਕਰਾਉਂਦੇ ਹੋ। ਪਰ ਜੇਕਰ ਤੁਹਾਡੀ ਕਿਸ਼ਤ ਮਹੀਨੇ ਦੀ ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ ਹੈ ਜਾਂ ਸਾਲ ਦੀ ਤੁਸੀਂ ਕੋਈ ਪਾਲਿਸੀ ਲਈ ਹੈ, ਐਕਸੀਡੈਂਟਲ ਇੰਸ਼ੋਰੈਂਸ ਪਾਲਿਸੀ, ਜਿਹਦੀ ਕਿਸ਼ਤ ਪੰਜ ਸੌ ਰੁਪਇਆ ਜਾਂ ਹਜ਼ਾਰ ਰੁਪਇਆ, ਤਾਂ ਅੱਜ ਹੀ ਆਪਣੀ ਬੀਮਾ ਕੰਪਨੀ ਦੇ ਦਫ਼ਤਰ ਵਿੱਚ ਜਾਂ ਬੈਂਕ ਵਿੱਚ ਜਾ ਕੇ ਆਪਣੀ ਪਾਲਿਸੀ ਤੇ ਆਟੋ ਡੈਬਿਟ ਕਿਸ਼ਤ ਲਵਾ ਲਓ, ਤਾਂ ਕਿ ਤੁਹਾਡੀ ਆਪਣੇ ਆਪ ਜਿਹੜੀ ਕਿਸ਼ਤ ਕੱਟੀ ਜਾਵੇ, ਤੁਹਾਨੂੰ ਕੋਈ ਜ਼ਿੰਦਗੀ ਦੇ ਵਿੱਚ ਉਹ ਪਾਲਿਸੀ ਦਾ ਜਿਹੜਾ ਕਲੇਮ ਲੈਣ ਦੇ ਵਿੱਚ ਮੁਸ਼ਕਲ ਨਾ ਆਵੇ। ਔਰ ਉਹਨਾਂ ਤੋਂ ਆਪਦਾ ਪ੍ਰੂਫ ਵੀ ਲੈ ਲਓ ਵੀ ਮੇਰਾ ਆਟੋ ਡੈਬਿਟ ਲੱਗ ਗਿਆ, ਔਰ ਜਿੰਨੀ ਤਰੀਕ ਨੂੰ ਤੁਹਾਡੀ ਕਿਸ਼ਤ ਡਿਊ ਹੈ, ਉਸ ਤਰੀਕ ਨੂੰ ਤੁਹਾਡੇ ਅਕਾਊਂਟ ਵਿੱਚ ਉਹ ਕਿਸ਼ਤ ਵਾਲੇ ਪੈਸੇ ਹੋਣੇ ਚਾਹੀਦੇ ਨੇ। ਕਿਉਂਕਿ ਨੁਕਸਾਨ ਇਹ ਹੁੰਦਾ ਹੈ, ਹੁਣ ਉਸ ਪਰਿਵਾਰ ਨੇ ਪੰਜਾਹ ਲੱਖ ਦਾ ਬੀਮਾ ਪਾਲਿਸੀ ਲਈ ਸੀ, ਪਰ ਜਿਹੜੀ ਉਹਨਾਂ ਦੀ ਕਿਸ਼ਤ ਡਿਊ ਸੀ ਉਹਦੇ ਤੋਂ ਪੰਦਰਾਂ ਦਿਨ ਆਟੋ ਡੈਬਿਟ ਖਤਮ ਹੋ ਗਿਆ, ਅਕਾਊਂਟ ਵਿੱਚ ਪੈਸੇ ਨਹੀਂ ਸਨ, ਤੇ ਕਿਸ਼ਤ ਰਿਨਿਊਅਲ ਦੇ ਡੇਟ ਤੋਂ ਲੈ ਕੇ ਪੰਦਰਾਂ ਦਿਨ ਦੇ ਵਿੱਚ ਵਿੱਚ ਕਿਸ਼ਤ ਨਹੀਂ ਭਰੀ, ਤੇ ਸਤਾਰ੍ਹਵੇਂ ਦਿਨ ਉਸ ਇਨਸਾਨ ਦੇ ਐਕਸੀਡੈਂਟ ਦੇ ਵਿੱਚ ਜਿਹੜੀ ਮੌਤ ਹੋ ਜਾਂਦੀ ਹੈ। ਤੇ ਉਹ ਜਦੋਂ ਪਰਿਵਾਰ ਵਾਲੇ ਘਰੇ ਪਾਲਿਸੀ ਬੌਂਡ ਪਿਆ ਸੀ, ਉਹ ਲੈ ਕੇ ਜਦੋਂ ਬੈਂਕ ਵਿੱਚ ਜਾਂਦੇ ਆ ਤੇ ਬੈਂਕ ਵਾਲੇ ਕਹਿੰਦੇ ਜੀ ਸਿਰਫ ਦੋ ਦਿਨ ਪਹਿਲਾਂ ਜੇ ਉਹ ਬੰਦਾ ਬਾਈ ਸੌ ਰੁਪਏ ਕਿਸ਼ਤ ਭਰ ਦਿੰਦਾ ਤਾਂ ਇਹ ਪੰਜਾਹ ਲੱਖ ਰੁਪਏ ਪਰਿਵਾਰ ਨੂੰ ਮਿਲ ਜਾਣਾ ਸੀ। ਕਹਿਣ ਤੋਂ ਭਾਵ ਲਾਪਰਵਾਹੀ ਸਮਝ ਲਓ, ਅਣਗਹਿਲੀ ਸਮਝ ਲਓ, ਜੋ ਮਰਜ਼ੀ ਸਮਝ ਲਓ, ਜੇ ਤੁਸੀਂ ਇਸ ਤਰ੍ਹਾਂ ਸੋਚ ਕੇ ਕੋਈ ਬੀਮਾ ਪਾਲਿਸੀ ਲਈ ਹੈ ਕਿ ਅਗਰ ਕੱਲ੍ਹ ਨੂੰ ਮੇਰੇ ਨਾਲ ਕੁਝ ਵਾਪਰਦਾ ਤੇ ਮੇਰੇ ਪਰਿਵਾਰ ਦੀ ਆਰਥਿਕ ਮਦਦ ਹੋ ਜਾਏਗੀ, ਤਾਂ ਆਪਣੀ ਜਿਹੜੀ ਕਿਸ਼ਤ ਹੈ ਸਮੇਂ ਸਿਰ ਭਰੋ। ਜਿਹੜਾ ਰਿਨਿਊਵਲ ਹੈ ਤੁਹਾਡਾ, ਚਾਹੇ ਦੋ ਸਾਲ, ਚਾਰ ਸਾਲ ਜਿੰਨੇ ਵੀ ਹੋ ਗਏ ਆ, ਉਹਦਾ ਰਿਮਾਈਂਡਰ ਲਾ ਲਓ ਉਹਨੂੰ। ਜੇ ਤੁਸੀਂ ਆਨਲਾਈਨ ਭਰਦੇ ਹੋ ਗੂਗਲ ਪੇ, ਫੋਨ ਪੇ ਤੋਂ, ਤਾਂ ਉਹ ਟਾਈਮ ਸਿਰ ਆਪਣੀ ਕਿਸ਼ਤ ਭਰੋ, ਨਹੀਂ ਤਾਂ ਆਟੋ ਡੈਬਿਟ ਲਗਵਾ ਲਓ ਤਾਂ ਕਿ ਤੁਹਾਡੇ ਖਾਤੇ ਵਿੱਚੋਂ ਆਪਣੇ ਆਪ ਜਿਹੜੀ ਕਿਸ਼ਤ ਕੱਟੀ ਜਾਵੇ।
ਤਾਂ ਤੁਹਾਡੀ ਪਾਲਿਸੀ ਦੇ ਜਿਹੜੇ ਬੈਨੀਫਿਟ ਹੈ, ਉਹ ਤੁਹਾਨੂੰ ਲਗਾਤਾਰ ਮਿਲਦੇ ਰਹਿਣ ਔਰ ਜਿੰਨੀ ਤਰੀਕ ਨੂੰ ਤੁਹਾਡੀ ਕਿਸ਼ਤ ਕੱਟਣੀ ਆ, ਉਸ ਤੁਹਾਡੇ ਅਕਾਊਂਟ ਵਿੱਚ ਉਹ ਪੈਸੇ ਹੋਣੇ ਚਾਹੀਦੇ ਨੇ। ਬਸ ਅੱਜ ਦੀ ਵੀਡੀਓ ਦੇ ਵਿੱਚ ਮੈਂ ਇਹੀ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਸੀ ਕਿ ਜਿਨ੍ਹਾਂ ਵੀ ਵੀਰਾਂ, ਭੈਣਾਂ, ਬੱਚਿਆਂ ਦੇ ਨਾਂ ਤੇ ਕੋਈ ਬੀਮਾ ਪਾਲਿਸੀਆਂ ਚੱਲਦੀਆਂ, ਖਾਸ ਕਰਕੇ ਟਰਮ ਪਲਾਨ ਜਿਹਦੇ ਵਿੱਚ ਤੁਹਾਡਾ ਪੰਜਾਹ ਲੱਖ, ਕਰੋੜ, ਵੀਹ ਲੱਖ ਦਾ ਤੁਹਾਡਾ ਬੀਮਾ ਚੱਲਦਾ, ਉਸ ਪਾਲਿਸੀ ਦੀ ਜਿਹੜੀ ਕਿਸ਼ਤ ਹੈ, ਉਹ ਆਪਣੇ ਫੋਨ ਤੋਂ ਉਸ ਕੰਪਨੀ ਦੀ, ਬੀਮਾ ਕੰਪਨੀ ਦੀ ਐਪ ਦੇ ਰਾਹੀਂ ਜਾਂ ਬੀਮਾ ਕੰਪਨੀ ਦੇ ਦਫ਼ਤਰ ਜਾ ਕੇ ਜਾਂ ਜਿਹੜੀ ਬੈਂਕ ਵਿੱਚੋਂ ਤੁਸੀਂ ਪਾਲਿਸੀ ਲਈ ਹੈ, ਉਸ ਬੈਂਕ 'ਚ ਜਾ ਕੇ ਆਪਣੀ ਪਾਲਿਸੀ ਤੇ ਆਟੋ ਡੈਬਿਟ ਲਗਵਾ ਲਓ, ਤਾਂ ਕਿ ਤੁਹਾਨੂੰ ਪਾਲਿਸੀ ਦੇ ਬੈਨੀਫਿਟ ਤੇ ਪਾਲਿਸੀ ਦੇ ਵਿੱਚ ਜ਼ਿੰਦਗੀ ਵਿੱਚ ਲੋੜ ਪੈਣ ਤੇ ਕਲੇਮ ਮਿਲਣ ਦੇ ਵਿੱਚ ਕੋਈ ਦਿੱਕਤ ਨਾ ਆਵੇ। ਇਹ ਜਾਣਕਾਰੀ ਵੱਧ ਤੋਂ ਵੱਧ ਆਪਣੇ ਦੋਸਤਾਂ, ਮਿੱਤਰਾਂ, WhatsApp ਗਰੁੱਪਾਂ ਦੇ ਵਿੱਚ ਸ਼ੇਅਰ ਵੀ ਕਰਿਓ, ਤਾਂ ਕਿ ਜਿਹੜਾ ਉਸ ਪਰਿਵਾਰ ਦਾ ਪੰਜਾਹ ਲੱਖ ਦਾ ਨੁਕਸਾਨ ਹੋਇਆ, ਉਹ ਹੋਰ ਕਿਸੇ ਦਾ ਨਾ ਹੋਵੇ। ਪੂਰੀ ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਚੈਨਲ ਨੂੰ ਜੇਕਰ ਤੁਸੀਂ ਪਹਿਲੀ ਵਾਰ ਵੇਖ ਰਹੇ ਹੋ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ, ਤਾਂ ਕਿ ਇਸੇ ਤਰ੍ਹਾਂ ਦੀਆਂ ਜ਼ਰੂਰੀ ਜਾਣਕਾਰੀਆਂ ਤੁਹਾਡੇ ਤੱਕ ਸਮੇਂ ਸਿਰ ਪਹੁੰਚਦੀਆਂ ਰਹਿਣ। ਸੋ ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ ਜੀ।